ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਦੋ ਕੁ ਗਾਇਆਂ ਦੇ ਖੁਰ ਠੀਕ ਕਰਾਉਣੇ ਆ ਤੇ ਆਪਾਂ ਕੰਡੀਸ਼ਨ ਦਿਖਾਵਾਂਗੇ ਤੁਹਾਨੂੰ ਖੁਰਾਂ ਦੀ ਕਿਵੇਂ ਆ। ਤੇ ਬਾਈ ਆ ਰਿਹਾ ਆਪਣੇ ਕੋਲ, ਚਨਾਥਲ ਕੋਲ ਪਿੰਡ ਆ ਬਾਈ ਦਾ, ਉਹ ਖੁਰ ਲੋਟ ਕਰਨ ਆ ਰਿਹਾ। ਉਹ ਜਿਵੇਂ ਕੋਈ ਵੀ ਕੰਡੀਸ਼ਨ 'ਚ ਹੋਵੇ ਖੁਰ ਲੋਟ ਕਰ ਦਿੰਦਾ। ਉਹ ਖੜੀ ਹੋਈ ਗਾਂ ਦੇ ਉਹਨੇ ਖੁਰ ਲੋਟ ਕਰਨੇ ਆ, ਢਾਉਣੀ ਨਹੀਂ ਹੈਗੀ ਗਾਂ। ਉਹ ਰੱਸੀ ਲੱਤ ਨੂੰ ਬੰਨ੍ਹ ਕੇ ਟਾਈਟ ਕਰਕੇ ਉਹ ਖੜੀ ਖੜੀ ਦੇ ਉਹ ਸੈੱਟ ਕਰ ਦਿੰਦਾ ਖੁਰ, ਚਾਹੇ ਜਿਵੇਂ ਮਰਜ਼ੀ ਹੋਵੇ। ਚਾਹੇ ਸੂਣੇ ਵਾਲੀ ਗਾਂ ਦੇ ਵੀ ਕਰਾਉਣੀ ਹੋਣ ਤਾਂ ਉਹ ਵੀ ਕਣੇ ਖੜੀ ਲੋਟ ਕਰਕੇ ਉਹ ਰੱਸੀ ਬੰਨ੍ਹ ਕੇ ਲੱਤ ਨੂੰ ਕਰ ਦਿੰਦਾ ਲੋਟ। ਤੇ ਬਾਈ ਆਪਾਂ ਦਿਖਾਵਾਂਗੇ ਤੁਹਾਨੂੰ ਕਿਹੜੇ ਤਰੀਕੇ ਨਾਲ ਕਰਦਾ ਸੈੱਟ। ਤੇ ਬਾਈ ਹੁਣ ਆਪਣੇ ਕੋਲ ਪਹੁੰਚਣ ਵਾਲਾ, ਤੇ ਬਾਕੀ ਫਿਰ ਤੁਹਾਨੂੰ ਦਿਖਾਉਂਦੇ ਆ ਕਿਵੇਂ ਸੈੱਟ ਕਰਦਾ ਬਾਈ ਖੁਰ। ਲਓ ਜੀ, ਬਾਈ ਲੱਗਿਆ ਹੁਣ ਫਿਰ ਸੈੱਟ ਕਰਨ ਖੁਰ। ਡਾਕਟਰ ਸਾਹਿਬ ਵੀ ਪਹੁੰਚੇ ਹੋਏ ਨੇ। ਜਿੱਦਣ ਦੀ ਉਹ ਹੋ ਜਾਂਦੇ ਖਲੀਸੀ ਜਿਹੀ ਹੋ ਗਈ ਪਹਿਲਾਂ ਨਾਲ ਹਨਾ, ਖੜੀ ਵੀ ਪੈਰ ਚੱਕੀ ਜਾਂਦੀ ਹੈ। ਦੇਖੀ ਬਾਈ ਲੱਤ ਵੀ ਨਾ ਮਾਰੇ ਕਿਤੇ ਦੇਖ। ਤੇ ਕੀ ਕੰਡੀਸ਼ਨ ਤੀ ਇਹਨਾਂ ਦੀ। ਉੱਪਰ ਤਾਂ ਜ਼ਿਆਦਾ ਮਾਸ ਚੜਿਆ ਵਾ ਨਾ, ਤਾਂ ਹੀ ਨਹੀਂ ਇਹ ਉਹਦੇ ਉਹ ਲਾਉਂਦੇ। ਹਾਂ ਹਾਂ, ਚੱਕੀ ਵੀ ਤਾਂ ਹੀ ਜਾਂਦੀ ਸੀ ਨਾ ਪੈਰ ਇਹ। ਤੇ ਜਦ ਬੱਚੀ ਲਿਆਂਦੀ ਇਹਦੇ ਕਰਾਇਓ ਨਹੀਂ ਮੁੜ ਕੇ, ਬੱਚੀ ਲਿਆਂਦੀ ਦੀ ਆਪਾਂ ਮੁੱਲ ਐ ਦੀ ਇਹਨੂੰ ਆਈ ਆ ਪ੍ਰੋਬਲਮ ਜੀ।
ਜ਼ਿਆਦੇ ਬੜੀਆਂ ਇਹ ਗੱਲ ਤਾਂ ਨਾਲੇ ਆਉਂਦੀ ਆਉਂਦੀ ਆ, ਹੁਣ ਤਾਂ ਪੂਰਾ ਧੱਕਾ ਕਰਦਾ ਹੈ।
ਹੂੰ ਹੂੰ ਉਹ ਆਪਾਂ ਹੁਣ ਉਹਦੇ ਸਾਲ ਚ ਇੱਕ ਵਾਰ ਕਰਾਉਂਦੇ ਹਾਂ, ਉਹ ਬੱਚੀ ਦੇ ਸਾਲ ਦੇ ਬਾਅਦ ਫੇਰ ਹੋ ਜਾਂਦੀ।
ਇਹ ਤਾਂ ਹੁਣ ਹੀ ਹੁਣ ਫਾਰਮਾਂ 'ਚ ਛੇ ਮਹੀਨੇ ਬਾਅਦ ਹੁੰਦੇ ਨੇ ਫਿਰ ਜਦੋਂ ਤੱਕ ਖੁੱਲੀਆਂ ਨੇ ਗਾਂ ਗੋਡੇ ਗੋਡੇ ਗਾਰੇ 'ਚ ਜਾਂਦੀਆਂ ਨੇ।
ਹੂੰ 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 ਆਪਣੇ ਥੋੜਾ ਜਿਹਾ ਚੱਲ ਬੰਨ ਕੇ ਬੰਨਣ ਕਰਕੇ ਉਹ ਆ, ਸੁੱਕੇ ਜਿਹੇ ਖੜੀ ਨੇ।
ਆਪਣੇ ਸੁੱਕੇ ਦੇ ਖੜੇ ਨੇ, ਥੋੜਾ ਉੱਪਰ ਖਿੱਚੀ ਜਾਂਦਾ, ਉੱਪਰੋਂ ਗਈਆਂ ਨੇ ਤੇਰਾਂ ਥੋੜਾ ਮਾਰਦਾ
ਹਾਂ,
ਜਿੱਦਾਂ ਮਰਜ਼ੀ ਹੋਣ।
ਹੋ ਗਿਆ ਸੈੱਟ
ਇੱਕ ਨਾ ਹੋਇਆ।
ਦੂਆ ਸੈੱਟ ਦਾ।
ਆ ਜਿਹਦੇ ਕਰਦੇ ਆ ਇਹ ਟੀਕੇ ਲਵਾਈ ਗਿਆ ਪਹਿਲਾਂ।
ਹੂੰ।
ਵਿੱਚ ਨਹੀਂ ਹੈਗਾ।
ਉਹ ਕੁੱਦਣ ਗਿਆ ਜਿਹਦਾ ਕੋਠੀ ਉਹਦੇ।
ਹਾਂ, ਵਿੱਚ ਨਹੀਂ ਦੂਆ ਨਾ ਤਾਂ ਨਾ ਖਰਾਬ ਹੋਵੇ, ਨਾ ਗਲੇ, ਨਾ ਕੁਛ ਹੋਵੇ।
ਹੂੰ ਹੂੰ।
ਉਹਨੂੰ ਕੁਛ ਨਹੀਂ ਹੁੰਦਾ, ਉਹ ਜਿੱਥੇ ਖੜਾ ਉੱਥੇ ਖੜੂਗਾ।
ਉਹ ਇੱਕ ਵਾਰ ਜਿਹਦੇ ਵਿੱਚ ਵਜਨ ਆਉਣਾ ਉਹੀ ਹੋ ਜਾਵੇ ਫਿਰ।
ਆਹੀ ਆਹੀ ਨਾ ਖਰਾਬ ਹੋ ਗਿਆ ਇੱਧਰ ਹੋਊਗਾ।
ਹੂੰ।
ਇਹ ਗਲੇ ਨਾ ਕੁਛ ਵੀ ਹੋਵੇ, ਇਹਨੂੰ ਕੁਛ ਨਹੀਂ ਹੁੰਦਾ।
ਨਾ ਵਜਨ ਨਹੀਂ ਆਉਣ ਤੇ ਹਟ ਜਾਂਦਾ ਫਿਰ।
ਵਿੱਚ ਟੀਕੇ ਵੀ ਲਵਾ ਕੇ ਦੇਖ ਲਏ ਲੋਕਾਂ ਨੇ, ਪਾਊਡਰ ਵੀ ਚਾਰ ਕੇ ਦੇਖ ਲਏ,
ਹੂੰ ਹੂੰ। ਉਹ ਪਾਊਡਰ ਦਾ ਹੋਰ ਕੰਮ ਆ ਇਹਦੇ, ਪਰ ਹੁਣ ਜਦ ਮਾਸ ਹੀ ਵੱਧ ਗਿਆ ਫਿਰ ਪਾਊਡਰਾਂ ਨੇ ਕਿਆ ਕਰਨਾ।
ਟੀਕੇ ਵੀ ਲਵਾ ਕੇ ਦੇਖ ਲਏ, ਗੱਦੇ ਵੀ ਜਾ ਕੇ ਦੇਖ ਲਏ, ਆਉਣਾ ਲੋਟ ਉਰੀ ਆ ਗਿਆ।
ਹੂੰ
ਇੱਕ ਜਾ ਕੇ ਕਹਿਣਾ ਨਾ ਬਸ ਬਸ ਵੀ ਪਾਊਡਰ ਤਿਆਰ ਹੋ ਜੀ, ਟੀਕੇ ਲਵਾ ਲਓ, ਹਟ ਜੂਗਾ ਤਾਂ ਨਹੀਂ ਹਟਦਾ।
ਹੂੰ।
ਬਸ ਬਸ। ਹਾਂ।
ਉਹ ਬਸ ਖੜਾ। ਇੱਕ ਹੋਰ ਵੀ ਆ, ਦੁੱਧ ਵੀ ਘੱਟ ਦਿੰਦਾ ਡੰਗਰ ਰੱਖਣਾ ਜਾਂ ਤਲੀਕ ਤਕਲੀਫ ਰਹਿਣੀ ਹੈ।
ਹਾਂ ਯਾਰ, ਹਾਂ, ਆਪਣੀ ਕੋਰ ਬੱਕ ਜੇ।
ਦੁੱਧ ਘਟਣ ਨਾਲ ਹੀ ਲਿੱਸਾ ਹੋ ਜਾਂਦਾ।
ਹਾਂ, ਕਿੰਨਾ ਪ੍ਰੋਪਰ ਕੱਖ ਨਹੀਂ ਨਾ ਖਾਦਾ ਪਿਆ ਲੰਗਰ,
ਹੂੰ। ਇਹ ਬਹਿੰਦੀ ਜਦੇ ਬਹਿ ਜਾਂਦੀ ਸੀ, ਮਾੜਾ ਜਿਹਾ ਖੜਦੀ ਸੀ, ਵਜਨ ਆਉਂਦਾ ਨਹੀਂ ਤਾਂ ਪੈਰਾਂ ਨੂੰ।
ਪ੍ਰੋਪਰ ਕੱਖ ਨਹੀਂ ਨਾ ਜਦ ਖਾਣਾ ਨਾ ਦਾਣਾ ਪੱਕਾ ਉੱਥੇ ਕਿੱਥੇ ਲੋਗੀ ਇਹ, ਇਹ ਤਾਂ ਹੀ ਲੋਗੀ ਇਹ ਖਾਊਗੀ ਇਹ।
ਹੂੰ।
ਲਓ ਜੀ,
ਇਹ ਵੀ ਅਗਲੇ ਵੀ ਦੇਖਣੀ ਮੈਂ ਕਹਿੰਦੀ ਸੈੱਟ ਜੇ ਕਰਦੀ।
ਬਸ ਬਸ, ਪੂਰਾ ਲੰਗਰ ਵੀ ਬਾਹਰ ਨਿਕਲੋ।
ਉਹ ਖੜਾ।
ਬਸ।
ਮੈਂ ਫੋਨ ਕਰਿਆ, ਮੈਂ ਕਿਹਾ ਕਿਤੇ ਬਾਈ ਭੁੱਲੇ ਗਿਆ।
ਇੱਕ ਬੰਦੇ ਆ ਗਏ, ਘਰੇ ਹੀ ਆ ਗਏ।
ਅੱਛਾ।
ਉਹ ਚੱਕ ਕੇ ਲੈ ਗਏ ਗੱਡੀ 'ਚ।
ਹੁਣ ਫਿਰ ਪਿੰਡ ਤੋਂ ਹੀ ਆਇਆ?
ਹਾਂ।
ਅੱਛਾ।
ਸਾਡੇ ਵਾਲੇ ਜਿਵੇਂ ਪਈਆਂ ਨੇ ਥੱਲੇ ਪੈਰਾਂ ਦੀ ਮੇਰੇ।
ਉਹ ਸਿਰੇ ਫਿਰ ਜਾ ਕੇ ਉਹ ਕੰਮ ਮੈਂ ਪਹਿਲਾਂ ਨਹੀਂ ਦਿਖਦਾ ਵੀ ਖਰਾਬ ਨਹੀਂ।
ਠੀਕ ਆ, ਟੀਕੇ ਲਵਾ ਲਵਾ ਡਾਕਟਰ ਤੇ ਆਵਾਂਗੇ।
ਹੂੰ। ਇਹਦਾ ਹੁਣ ਆਹ ਦੋ ਚਾਰ ਦਿਨ ਤੇ ਹੋ ਗਈ ਤੰਗ, ਮੈਂ ਕਿਹਾ ਵੀ ਇਹਦਾ ਜਦ ਦੇਖਿਆ ਮੈਂ ਪੈਰ ਚੱਕ ਕੇ।
ਮੇਰੇ ਪਿੱਛੇ ਡਾਕਟਰ ਨੂੰ ਦੱਸ ਦੇਣਗੇ।
ਹੂੰ।
ਟੀਕੇ ਟੋਕਣ ਦੀ ਗੱਲ ਕਰਦਾ।
ਅਗਲਾ ਕਹਿੰਦਾ ਮੇਰੀ ਦਿਹਾੜੀ ਬਣਦੀ ਹੈ।
ਦਿਹਾੜੀ ਬਣਦੀ ਹੈ।
ਮੈਂ ਕਿਹਾ ਵੀ ਇਹਦਾ ਮਾਸ ਹੀ ਬਹੁਤ ਵਧੀਆ, ਤਾਂ ਹੀ ਮੈਂ ਕਿਹਾ ਵਜਨ ਨਹੀਂ ਦਿੰਦੀ।
ਮੈਂ ਕਹਿੰਦਾ ਆਪਣੇ ਬਣਾਓ ਪਹਿਲਾਂ, ਬਾਅਦ ਚ ਦੇਖਾਂਗੇ।
ਹੂੰ।
ਡੰਗਰ ਡੁੰਗਰ ਵੀ ਨਹੀਂ ਦੇਖਦੇ ਉਹ। ਇਹਨਾਂ ਨੇ ਤਾਂ ਸਿੱਧੇ ਤੇ ਭਜਾ ਦਿੰਦੇ ਨੇ ਅਗਲੇ ਦਾ ਜ਼ਿਆਦਾ ਠੀਕ ਹੈ।
ਆਹ ਜਿਹੜਾ ਮੁੰਡਾ ਤੇ ਆਪਣੇ ਆਉਂਦਾ, ਉਹਨੂੰ ਜਮਾ ਲਾਲਚ ਨਹੀਂ ਹੈਗਾ। ਇਹਨੇ ਤਾਂ ਜੇ ਦੱਸ ਦੇਣਾ ਵੀ ਆਹ ਚੱਕਰ ਆ ਬਈ।
ਇਹਦਾ ਚਾਚਾ ਜਿਹੜਾ, ਉਹ ਵੀ ਬੰਦਾ ਉਹ ਤੁਹਾਡਾ।
ਹੂੰ। ਹੂੰ, ਪਹਿਲਾਂ ਦੋਵੇਂ ਇਕੱਠੇ ਆਉਂਦੇ ਸੀ ਤੇ ਉਹਨੇ ਉੱਧਰਲਾ ਏਰੀਆ ਸਾਂਭ ਲਿਆ।
ਹਾਂ। ਹਾਂ, ਉਹ ਤਾਂ ਉੱਧਰ ਆ ਜਿਹੜਾ ਤੇਰੀ ਉਹਦੇ ਤਾਂ ਮਹੀਨੇ ਇੱਧਰ ਪਾਸੇ ਆ।
ਹੂੰ।
ਉਹਦਾ ਤਾਂ ਮਹੀਨੇ ਕਰੇ ਹੋਏ ਨੇ ਫਾਰਮ ਮੇਰੇ ਨਾਲ ਦਾ।
ਹੂੰ ਹੂੰ।
ਉਹਦਾ ਵੀ ਮਹੀਨੇ ਕਰਿਆ ਹੋਇਆ ਮੇਰਾ ਵੀ। ਆਜ ਤੋਂ
ਅੱਛਾ, ਇਹ ਥੱਲੇ ਤੋਂ ਨਹੀਂ ਹੋਣਗੇ, ਉੱਪਰ ਤੋਂ?
ਨਾ, ਥੱਲੇ ਨਹੀਂ ਲੋੜ, ਇਹਦਾ ਪੱਧਰ ਪੈਂਦਾ, ਇਹ ਨਹੀਂ ਖਰਾਬ ਹੁੰਦੇ।
ਪਿਛਲੇ ਜ਼ਿਆਦਾ ਹੁੰਦੇ ਆ ਖਰਾਬ ਹਨ।
ਹਾਂ ਜੀ, ਇਹ ਤਾਂ ਜਿਵੇਂ ਹੈਗੀ।
ਇਹ ਊਂ ਬਸ ਚਾਪੜ ਜਿਹੇ ਹੋ ਜਾਂਦੇ ਆ।
ਹਾਂ, ਇਹ ਤਾਂ ਚਾਪੜ ਹੋ ਜਾਏਗਾ। ਹਾਂ। ਇਹ ਦੋ ਨਾ ਹੋਣਗੇ, ਮਤਲਬ ਚਾਰੇ ਦਾ ਕੋਈ ਸੌ ਚ ਇੱਕ ਅੱਧੀ ਹੁੰਦੀ ਆ ਜਿਹਦੇ ਹੋਣਗੇ, ਨਹੀਂ ਤਾਂ ਦੋ ਨਾ ਮਿਲਣਗੇ ਤੁਹਾਨੂੰ। ਜਿਹਨਾਂ ਦਾ ਲੰਡ ਮਾਰੂ ਜਿਹੜੇ ਵੱਡੇ ਨੇ, ਉਹੀ ਨਾ ਛਿੱਲੇ ਨੇ ਦੋ, ਉਹੀ ਵਧਣਾ, ਚਾਹੇ ਸਾਲ ਨੂੰ ਪਾ ਜਾਣਾ, ਜਦ ਮਰਜ਼ੀ ਪਾ ਜਾਣਾ।
ਹੂੰ ਹੂੰ। ਨਹੀਂ ਤਾਂ ਹੁਣ ਐਤਕੀ ਵਧੀਆ, ਪਿਛਲੇ ਪਹਿਲਾਂ ਆਪਾਂ ਨੂੰ ਹੋ ਗਿਆ ਆਪਣੇ ਕੋਲ ਚਾਰ ਸਾਲ ਹੋ ਗਏ ਲਿਆਂਦੀ ਨੂੰ।
ਹੂੰ, ਲੰਘਾ ਸਾਲ ਦੋ ਸਾਲ ਲੰਘ ਤਾਂ ਇਹ ਮੈਨੂੰ ਵਧੀਆ ਲੱਗਣ ਲੱਗ ਗਿਆ।
ਹੋਰ ਬਸ ਇਹ ਮੁਰਲੇ ਪੈਰ ਵੀ ਬਹੁਤ ਵੱਧਦੇ ਨੇ।
ਉਹ ਵੀ ਸਮਝਦਾ ਪਹਿਲਾਂ ਪਹਿਲਾਂ ਤਾਂ ਹੱਥ ਨਹੀਂ ਲੱਗਦੇ
ਹੂੰ ਹੂੰ ਅਸੀਂ ਇੱਕ ਦਿਨ ਲਿਆਏ ਮਾ ਇਹ ਜਦ ਖੁੰਡੀ ਦੀ ਇਹ ਸਾਤੇ ਵੱਡੇ ਨਹੀਂ ਹੋਏ, ਜੋਰੇ ਬਹੁਤ ਲੱਭੇ ਇਹ ਮਹਾ ਜਦ ਖੁੰਡੀ ਆ ਇਹ।
ਕੋਈ ਵੀ ਨਾ ਹੌਲੀ ਹੌਲੀ ਹੁਣ ਵੀ ਬਹੁਤ ਚਲਾ ਕੇ ਦੇਖੀ ਆ ਇਹ ਵੀ ਦੋ ਸਹੀ।
ਹੂੰ ਤਜਰਬਾ ਹੀ ਹੁੰਦਾ ਚਲਾਉਣ ਦਾ।
ਹੁਣ ਫਿਰ ਹੁਣ ਮੇਰਾ ਦਸ ਦਸ ਪੰਦਰਾਂ ਪੰਦਰਾਂ ਡੰਗਰ ਰੋਜ਼ ਕੱਢਣਾ ਨੇ ਇਹਦੇ ਨਾਲ।
ਹੂੰ ਉਸ ਪਈ ਤੀ ਹਜ਼ਾਰ ਲੱਗੀ ਵੀ ਤੈਨੂੰ ਚੱਲੀ ਚੀਜ਼ ਵੀ ਇਹ ਤਿੱਖੀ ਹੋਈ ਜਾਂਦੀ ਹੈ ਨਾ।
ਫਰਕ ਪੈ ਗਿਆ ਭਾਈ ਇਹ ਨਹੀਂ ਲੱਥਿਆ ਤੇ ਉਹਨੂੰ
ਹੂੰ ਅੱਛਾ, ਉਹਦੇ ਕੋਲ ਪਈ ਹਜ਼ਾਰ ਲੱਗਣੀ ਤੇ ਇਹਨੂੰ।
ਉਹਨਾਂ ਨੂੰ ਕਿਹਾ ਭਾਈ ਜੇ ਹੋਰ ਕਰ ਲਿਆਉਣਗੇ ਆਪਣੇ ਪੈਸੇ ਜਿੰਨੇ ਦੀ ਆਊਗੀ ਲੈਣੀ ਉਹ ਮਿਲੇ ਹੀ ਹੁਣ।
ਹੂੰ
ਮੇਰੇ ਖੁਰੀਆਂ ਪੱਟ ਕੇ ਉਹਨਾਂ ਨੇ ਸਾਰੀਆਂ ਦੋ ਗਾੜੀਆਂ ਨੇ ਖੁਰੀਆਂ ਲਾ ਗਿਆ।
ਅੱਛਾ, ਖੁਰੀਆਂ ਵਾਲਾ ਤਾਂ ਗਲਤ ਆ ਕੰਮ ਹਨਾ।
ਪਤਾ ਨਹੀਂ ਭੈਣ ਦੇ ਕਿੱਥੇ ਦਾ ਲਿਆ ਪੈਰ ਉੱਪਰ ਜਾਣਾ ਕੋਈ ਨਾ ਪਤਾ ਲੱਗਦਾ ਨਹੀਂ ਮੇਰੇ
ਹੂੰ ਹੂੰ ਬਲਦਾਂ ਬੁਲਦਾਂ ਦਾ ਪਹਿਲਾਂ ਲਾਉਣ ਦਿੰਦੇ ਤੇ ਜਦ ਵੀ ਰੋਡ ਤੇ ਜਾਣਾ ਉਹਨਾਂ ਨੇ, ਗਾਇਆਂ ਦੇ ਤਾਂ ਦੇਖੇ ਨਹੀਂ ਖੁਰੀਆਂ।
ਉਹਦੇ ਨਾਲ ਇੰਨੀ ਕਿੰਨੀ ਕੁ ਮੋਟੀ ਹੁੰਦੀ ਆ ਉਹ, ਇੰਨੀ ਕੁ ਮੋਟੀ ਹੁੰਦੀ ਆ, ਇੰਨੇ ਪੈਰ ਨੂੰ ਕਿੱਥੇ ਚੱਕ ਲੂਗਾ, ਇਹ ਪੈਰ ਨੂੰ ਖੁਰੀ ਲਾ
ਹੂੰ ਹੂੰ ਲਟੌਰ ਵਾਲਾ ਇੱਕ ਆਉਂਦਾ ਹੁੰਦਾ ਪਹਿਲਾਂ ਸਾਡੇ ਲਾਉਂਦਾ ਹੁੰਦਾ ਉਹ, ਉਹ ਦੋ ਇੱਕ ਦਿਨ ਚੱਲਦੀ ਤੀਹ ਦਿਨ ਫਿਰ ਔਖੜ ਜਾਂਦੀ ਸੀ ਉਹ।
ਮਰ ਲਿਆ ਵਾ।
ਹੂੰ
ਬਰਸਾਤ ਬਰਸਾਤ ਕਰਕੇ ਜਿਹੜੇ ਖੁਰੀਆਂ ਲਾਉਣੀਆਂ ਵੀ ਅਗਲੇ ਨੂੰ ਕਹਿ ਦਈਦਾ ਪਹਿਲਾਂ ਭਾਈ ਅੱਜ ਗੱਲ ਨਹੀਂ ਕਰਨੀ ਇਹ ਨਾ ਕਰੀ ਹੁਣ ਲਗਾ ਲਾ।
ਹੂੰ ਹਾਂ, ਉਹ ਕਈ ਹਿੰਡ ਜੀ ਲੱਗ ਜਾਂਦੇ, ਕਹਿੰਦਾ ਵੀ ਖੁਰੀਆਂ ਹੀ ਲਵਾਉਣੀ ਹੈ।
ਹਾਂ ਹਾਂ ਕਰ ਦੇ।
ਹੂੰ
ਮੈਂ ਕਹਿੰਦਾ ਪਿਛਲੇ ਪੈਰਾਂ ਤੇ ਮਾਰਦੀ ਆ ਮੁਰਲੇ।
ਮੁਰਲੇ ਚੌੜੇ ਹੋਏ ਵੇ ਨਾ, ਮੁਰਲੇ ਦਾ ਵੀ ਨਹੀਂ ਵਜਨ ਹੁੰਦਾ।
ਖੜ।
ਪਿਛਲੇ ਹਫ਼ਤੇ।
ਅਗਲੇ ਪੈਰ ਨਾਲ ਤਾਂ ਗੱਦੇ ਵੜਦੇ ਨੇ।
ਹੂੰ ਹੂੰ।
ਉਹਨਾਂ ਡੰਗਰ ਨੂੰ ਖੜਾ ਹੋਣ ਤੇ ਤਕਲੀਫ ਆਉਂਦੀ ਨਾ। ਲੋ।
ਉਧਰ ਹੋਇਆ ਸਾ ਸਾਹਮਣੇ ਤੋਂ। ਖੜਾ।
ਬਸ।
ਖੜਾ।
ਬਸ ਬਸ।
ਬਸ।
ਹੈ ਜ਼ਖਮਾਂ ਵਿੱਚ
ਬਸ।
ਖੜਾ ਕਰ ਦਨੇ ਨਾ ਛਿੱਲ ਤੇ
ਬਸ। ਬਸ।
ਖੜਾ ਬੈਠਣ ਦੀ ਕਰਤੀ ਹੈ।
ਕੋਈ ਇੱਕ ਮਿੰਟ ਦੇ, ਬਸ ਹੋ ਗਿਆ।
ਹੈ
ਛੱਡ ਦੇ। ਕਮਾਓ ਤੇਰੇ ਕੋ ਆਊਗਾ।
ਡੀਜ਼ਲ ਵੀ ਪਾਦਾ ਹਨਾ, ਸਰੋਂ ਦਾ ਤੇਲ ਵਿੱਚ ਰਲਾ ਕੇ ਸਾਫ ਜੇ ਕਰ ਦਿੰਦੇ। ਉਹ ਹੋ ਜਾਂਦੇ ਗੋਹੇ ਜੇ।
ਚਲੋ।
ਆਹ ਕਿਨਾਰੀ ਵੜਦੇ ਉਰਲੀ, ਫਿਰ ਮੈਂ ਫਸੂਗਾ ਤਾਂ ਨਹੀਂ ਵਿੱਚ ਕੁਛ?
ਨਹੀਂ। ਨਹੀਂ, ਇਹਨੂੰ ਤਾਂ ਅਸੀਂ ਕੋਈ ਚੱਕਣਾ ਨਾ।
ਕਿਨਾਰੀ ਨਹੀਂ।
ਹਾਂ,
ਅੱਛਾ,
ਨਾਰੀ ਦਾ ਚੱਲ ਠੀਕ ਹੈ ਜੀ।
ਹੁਣ ਕਿਨਾਰੀ ਉਹ ਕਰਕੇ ਨਾ ਫਿਰ ਉੱਚਾ ਹੋ ਜਾਣਾ, ਫਿਰ ਛੇਤੀ ਬਣਾਉਣਾ ਪੈਣਾ।
ਥੋੜਾ ਜਿਹਾ ਇੰਤਜ਼ਾਮ ਚਾਹੀਦਾ ਤਾਂ ਹੀ ਲੱਗਦਾ ਥੋੜਾ ਜਿਹਾ ਪਿਛਲੇ ਦਾ।
ਪਿਛਲੇ ਦੇਖਦੇ ਹਾਂ। ਉਰੇ ਖੜੀ ਮਾੜਾ ਮੂਹਰੇ। ਪਿਛਲੇ ਜ਼ਿਆਦਾ ਛੇਤੀ ਕੋ ਹੋ ਜਾਂਦੇ ਹਨ।
ਗਿੱਲੇ ਦੇ ਰਹਿਣਾ ਚੌਵੀ ਘੰਟੇ ਤੱਕ ਗਿੱਲੇ ਦੇ ਰਹਿਣਾ।
ਹੂੰ। ਫਾਰਮ ਵਾਲੇ ਤਾਂ ਬਹੁਤ ਛੇਤੀ ਖਰਾਬ ਹੁੰਦੇ ਹੋਣੇ।
ਜਾਨ ਦੇ ਭਾਈ ਉਹਨਾਂ ਕੰਮ ਕਰਨਾ ਜਾਣ।
ਹਟ ਜਾ ਖੜ।
ਕੈਨੇਡਾ ਅਮਰੀਕਾ ਵਾਲੇ ਨੇ ਜਿਹੜੇ ਉਹ ਇੱਥੇ ਪੈਰ ਨੂੰ ਉਹ ਲਾਉਂਦੇ ਨੇ ਲੱਕੜ ਦੀ।
ਹੂੰ। ਹਾਂ।
ਆਪਣੇ ਵੀ ਲਿਆਇਆ ਸੀ ਇੱਕ ਬੰਦਾ, ਉਹਦੇ ਪਈਆਂ ਹੀ ਨੇ ਇੱਕ ਨੇ ਫਾਰਮ ਚ।
ਅੱਛਾ,
ਮੈਂ ਲਈ ਨਹੀਂ।
ਉਹ ਇੱਕ ਇੱਧਰ ਆਪਣੇ ਇੱਧਰ ਆ ਫਾਜ਼ਿਲਕਾ ਕਨੀ, ਉਹ ਮੁੰਡਾ ਨਵਾਂ ਜਿਹਾ, ਉਹ ਮਸ਼ੀਨ ਹੈ ਉਹਦੇ ਕੋਲ।
ਅੰਦਰ ਅੰਦਰ
ਹਾਂ, ਮਸ਼ੀਨ 'ਚ ਬੰਨ ਕੇ ਅੰਦਰ ਟੈਂਪੂ 'ਚ ਲਿਆਉਂਦਾ ਉਹ। ਮੈਸਾਂ ਸਕੰਜਾ ਹੀ ਹੈ ਉਹਦੇ ਕੋਲ।
ਹੋਇਆ ਜੀ। ਆ ਤੇਰੇ ਪਿੰਡ ਵਾਲੇ ਦੇ ਖੜੇ ਆ ਆ ਫਾਰਮ ਵਾਲੇ ਦੇ।
ਹੂੰ। ਮਸ਼ੀਨ ਉਹ ਜਿਹਦੇ ਅੰਦਰ ਡੰਗਰ ਨੂੰ ਉਹ ਕਰਕੇ ਹਨਾ।
ਜਿਹੜੇ ਜਿਹੜੇ ਕਹਿ ਦਿੰਦੇ ਨੇ ਵਿੱਚ ਅਗਲੇ ਨੂੰ ਕਹਿ ਦੇਣਾ ਚੱਕ ਲਿਓ, ਅਗਲੇ ਨੇ ਮਹਿੰਗੀ ਪੈਣੀ ਆ।
ਹੂੰ। ਹੂੰ।
ਜਦ ਮਰਜ਼ੀ ਜਾਵੇ ਪੰਗੇ। ਇਹਨੇ ਕਦੇ ਕਰਾਈ ਨਹੀਂ ਸਕੰਜੇ 'ਚ।
ਹੂੰ।
ਇਹ ਨਹੀਂ ਕਰਾਉਂਦਾ ਮੈਂ ਤਾਂ ਬਾਹਰ ਕੱਢ ਕੇ।
ਪੂਰੇ ਵਧੀਆ।
ਉਹ ਗਲੰਡਰ ਨਾਲ ਹੀ ਕਰਦਾ ਹਨਾ, ਗਲੰਡਰ ਜਾਂ ਹੁੰਦਾ ਬਾਈ ਕੋਲ ਉਹਦੇ ਕੋਲ।
ਹੂੰ। ਉਹੀ ਚੀਜ਼ ਹੈ, ਗਾ ਵੀ ਉਹੀ ਚੀਜ਼ ਹੈ, ਉਹ ਵੀ ਉਹੀ ਚੀਜ਼ ਹੈ।
ਹੂੰ।
ਉਹਦੇ ਨਾਲ ਖਤਰਾ ਹੈ, ਇਹਦੇ ਨਾਲ ਖਤਰਾ ਨਹੀਂ।
ਹੂੰ।
ਇਹਨੂੰ ਜਿੱਥੇ ਮਰਜ਼ੀ ਰੋਕ ਲੈ, ਉਹ ਡੰਗਰ ਦੇ ਵੀ ਲੱਗ ਸਕਦਾ।
ਹਾਂ, ਉਹ ਜਿਹਦੇ ਘੱਟ ਵੱਧ ਲੱਗ ਗਿਆ।
ਹੂੰ, ਇੱਥੋਂ ਵੀ ਚੱਕ ਸਕਦਾ ਉਹ।
ਹੂੰ।
ਵੱਧ ਘੱਟ ਉੱਤੇ ਕਿਹੜਾ ਜ਼ੋਰ ਲੱਗਣਾ।
ਹਾਂ।
ਉਹਦੇ ਦਾ ਜ਼ੋਰ ਲੱਗਣਾ, ਪਤਾ ਲੱਗਣਾ ਵੀ ਕਿੱਥੇ ਕੱਚਾ ਆਉਂਦਾ।
ਹੂੰ।
ਉਹਦੇ ਪਰ ਜ਼ੋਰ ਨਹੀਂ ਨਾ ਲੱਗਦਾ।
ਮਸ਼ੀਨ ਵੀ ਕਰਦੀ ਆ।
ਹਾਂ, ਮਸ਼ੀਨ ਗਰਿੰ- ਗਰੰਡਰ ਜਿਹਾ ਹੁੰਦਾ।
ਕਟਰਾ ਹੀ ਕਟਰਾ। ਗਰੰਡਰ ਆ ਲੱਗ ਰਿਹਾ, ਤੇਲ ਪਾ ਦੇਣਾ ਇਹਦਾ।
ਕੋ ਡੀਜ਼ਲ ਜਾਂ ਵਿੱਚ ਰਲਾਇਆ ਵਾ ਸਰੋਂ ਦਾ, ਉਹ ਚ ਪਾ ਦੂੰਗਾ ਨਾ।
ਜਿਹੜਾ ਮਰਜ਼ੀ ਪਾ ਦੇ, ਪੈਰ ਨਰਮ ਹੋ ਜਾਣਾ ਫਿਰ ਬਾਅਦ 'ਚ।
ਹੂੰ।
ਹਾਂਜੀ ਵੀਰ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰੋ, ਕਮੈਂਟ ਕਰਿਓ ਜੀ ਤੇ ਆਪਣਾ ਚੈਨਲ ਕਰੋ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਨੂੰ। ਤੇ ਜੇ ਕਿਸੇ ਵੀਰ ਨੇ ਗਾਵਾਂ ਦੇ ਖੁਰ ਠੀਕ ਕਰਾਉਣੇ ਹੋਣ, ਆਪਾਂ ਬਾਈ ਦਾ ਨੰਬਰ ਮੈਂਸ਼ਨ ਕਰ ਦਾਂਗੇ। ਤੇ ਬਾਈ ਦਾ ਪਿੰਡ ਹੈਗਾ ਬੜਾ ਚਨਾਥ ਤੇ ਫਤਿਹਗੜ੍ਹ ਦੇ ਵਿੱਚ ਵਿੱਚ ਬਾਈ ਜ਼ਿਲ੍ਹੇ ਦੇ ਵਿੱਚ ਵਿੱਚ ਲੋਡ ਕਰਦਾ। ਜੇ ਕਿਸੇ ਨੇ ਕਰਾਉਣੇ ਹੋ ਤਾਂ ਬਾਈ ਨਾਲ ਸੰਪਰਕ ਕਰ ਸਕਦਾ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।